ਸਾਡੇ ਗੁਰਧਾਮ, ਸਾਡੇ ਗੁਰਦੁਆਰਾ ਸਾਹਿਬਾਨ ਸਾਡੀ ਸਮਾਜਿਕ, ਸਾਡੀ ਰਾਜਨੀਤਿਕ ਅਤੇ ਸਾਡੀ ਧਾਰਮਿਕ ਪਹਿਚਾਣ ਦੇ ਪ੍ਰਤੀਕ ਨੇ, ਸਾਡੀ ਤਾਕਤ ਦੇ ਸੋਮੇ ਨੇ। ਔਰ ਸਾਡੇ ਗੁਰਧਾਮਾਂ ਦਾ ਜਿਹੜਾ ਪ੍ਰਬੰਧ ਹੈ ਉਹ ਚੰਗਾ ਹੋਵੇ, ਉਹ ਪਾਰਦਰਸ਼ੀ ਹੋਵੇ, ਉਹ ਸਰਬੱਤ ਦੇ ਭਲੇ ਵਾਲਾ ਹੋਵੇ, ਇਹ ਹਰੇਕ ਦੇ ਮਨ ਦੀ ਭਾਵਨਾ, ਹਰੇਕ ਸਿੱਖ ਦੇ ਮਨ ਦੀ ਭਾਵਨਾ ਹੈ। ਸੋ ਅੱਜ ਜਦੋਂ ਕਿਤੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਉੱਪਰ ਉੱਪਰ ਕਿਸੇ ਤਰ੍ਹਾਂ ਦੀ ਕੋਈ ਤਨਕੀਦ ਹੁੰਦੀ ਆ, ਕੋਈ ਸਵਾਲ ਉੱਠਦੇ ਆ, ਤਾਂ ਉਹਨਾਂ ਨੂੰ ਗੰਭੀਰਤਾ ਨਾਲ ਲੈਣਾ ਬਹੁਤ ਜ਼ਰੂਰੀ ਹੈ। ਸਾਡੀ ਕੋਈ ਇਹ ਕੋਈ ਰਾਜਨੀਤਿਕ ਲੜਾਈ ਨਹੀਂ ਹੈ, ਇਹ ਤਾਂ ਸਾਡੀ ਹੋਂਦ ਦਾ ਸਵਾਲ ਹੈ। ਔਰ ਉਸ ਸੰਸਥਾ ਨੂੰ ਚੰਗੀ ਤਰ੍ਹਾਂ ਪਾਰਦਰਸ਼ੀ ਤਰੀਕੇ ਨਾਲ ਕੰਮ ਕਰੇ, ਇਹ ਤਾਂ ਸਾਡੀਆਂ ਭਾਵਨਾਵਾਂ ਨੇ, ਸਾਡੀ ਕਿਸੇ ਪਰਿਵਾਰ ਦੇ ਖਿਲਾਫ ਲੜਾਈ ਨਹੀਂ ਹੈ। ਸਾਡੇ ਗੁਰਧਾਮ, ਸਾਡੇ ਗੁਰਦੁਆਰਾ ਸਾਹਿਬਾਨ ਸਾਡੀ ਸਮਾਜਿਕ, ਸਾਡੀ ਰਾਜਨੀਤਿਕ ਅਤੇ ਸਾਡੀ ਧਾਰਮਿਕ ਪਹਿਚਾਣ ਦੇ ਪ੍ਰਤੀਕ ਨੇ, ਸਾਡੀ ਤਾਕਤ ਦੇ ਸੋਮੇ ਨੇ, ਸਾਡੀ ਹੋਂਦ ਨੂੰ ਕਾਇਮ ਰੱਖਣ ਦੇ ਧੁਰੇ ਨੇ। ਔਰ ਸਾਡੇ ਗੁਰਧਾਮਾਂ ਦਾ ਜਿਹੜਾ ਪ੍ਰਬੰਧ ਹੈ ਉਹ ਚੰਗਾ ਹੋਵੇ, ਉਹ ਪਾਰਦਰਸ਼ੀ ਹੋਵੇ, ਉਹ ਸਰਬੱਤ ਦੇ ਭਲੇ ਵਾਲਾ ਹੋਵੇ, ਇਹ ਹਰੇਕ ਦੇ ਮਨ ਦੀ ਭਾਵਨਾ, ਹਰੇਕ ਸਿੱਖ ਦੇ ਮਨ ਦੀ ਭਾਵਨਾ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇੱਕ ਐਸੀ ਮਾਣਮੱਤੀ ਸੰਸਥਾ ਹੈ ਜਿਹਨੇ ਸੌ ਸਾਲ ਪਹਿਲਾਂ ਉਸ ਸਾਮਰਾਜ ਦੇ ਗੋਡੇ ਨਵਾਤੇ ਸੀ, ਗੋਡਨੀਆਂ ਲਵਾਤੀਆਂ ਸੀ, ਜਿਸ ਸਾਮਰਾਜ ਦਾ ਦੁਨੀਆ ਦੇ ਵਿੱਚ ਕਿਤੇ ਸੂਰਜ ਨਹੀਂ ਡੁੱਬਦਾ ਸੀ। ਅੰਗਰੇਜ਼ ਨੂੰ ਝੁੱਕ ਕੇ ਸਾਡੀ ਪੰਥਕ ਤਾਕਤ, ਸਾਡੀ ਰਾਜਨੀਤਿਕ ਸੂਝ-ਬੂਝ ਅੱਗੇ ਨਿਉਣਾ ਪਿਆ ਸੀ ਤੇ ਅਸੀਂ ਆਪਦੇ ਗੁਰਦੁਆਰਾ ਸਾਹਿਬਾਨ ਉਹਨਾਂ ਮਹੰਤਾਂ ਤੋਂ ਆਜ਼ਾਦ ਕਰਵਾਏ ਸੀ ਚਾਬੀਆਂ ਦੇ ਮੋਰਚੇ ਵੇਲੇ। ਇਹ ਉਦੋਂ ਸੀ ਜਦੋਂ ਸਭ ਕੁਝ ਪਾਰਦਰਸ਼ੀ ਤਰੀਕੇ ਨਾਲ ਹੁੰਦਾ ਸੀ ਤੇ ਸਿੱਖਾਂ ਕੋਲੇ ਐਡੀ ਵੱਡੀ ਤਾਕਤ ਵੀ ਹੈ ਨਹੀਂ ਸੀ ਉਦੋਂ। ਸਾਡੇ ਸਾਡਾ ਤਾਂ ਰਾਜ ਤਾਂ ਖੁੱਸ ਚੁੱਕਿਆ ਸੀ, ਸਾਡੇ ਕੋਲੇ ਕੋਈ ਮਾਇਕ ਤਾਕਤ ਵੀ ਹੈ ਨਹੀਂ ਸੀ, ਲੇਕਿਨ ਸਾਡੇ ਗੁਰੂ ਸਾਹਿਬ ਦੀ ਸਾਡੇ ਤੇ ਕਿਰਪਾ ਸੀ, ਸਾਡੇ 'ਚ ਸ਼ਰਧਾ ਸੀ। ਸੋ ਅੱਜ ਜਦੋਂ ਕਿਤੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਉੱਪਰ ਉੱਪਰ ਕਿਸੇ ਤਰ੍ਹਾਂ ਦੀ ਕੋਈ ਤਨਕੀਦ ਹੁੰਦੀ ਆ, ਕੋਈ ਸਵਾਲ ਉੱਠਦੇ ਆ, ਤਾਂ ਉਹਨਾਂ ਨੂੰ ਗੰਭੀਰਤਾ ਨਾਲ ਲੈਣਾ ਬਹੁਤ ਜ਼ਰੂਰੀ ਆ। ਸਾਡੀ ਕੋਈ ਇਹ ਕੋਈ ਰਾਜਨੀਤਿਕ ਲੜਾਈ ਨਹੀਂ ਹੈ, ਇਹ ਤਾਂ ਸਾਡੀ ਹੋਂਦ ਦਾ ਸਵਾਲ ਹੈ। ਔਰ ਉਸ ਸੰਸਥਾ ਨੂੰ ਚੰਗੀ ਤਰ੍ਹਾਂ ਪਾਰਦਰਸ਼ੀ ਤਰੀਕੇ ਨਾਲ ਕੰਮ ਕਰੇ, ਇਹ ਤਾਂ ਸਾਡੀਆਂ ਭਾਵਨਾਵਾਂ ਨੇ, ਸਾਡੀ ਕਿਸੇ ਪਰਿਵਾਰ ਦੇ ਖਿਲਾਫ ਲੜਾਈ ਨਹੀਂ ਹੈ।
ਸਾਡੀ ਲੜਾਈ ਤਾਂ ਇੱਕ ਪਾਰਦਰਸ਼ੀ, ਇੱਕ ਜਵਾਬਦੇਹ ਪ੍ਰਬੰਧ ਵਾਸਤੇ ਹੈ। ਸਾਡੀ ਲੜਾਈ ਕਿਸੇ ਇੱਕ ਪਰਿਵਾਰ ਦੇ ਖਿਲਾਫ ਥੋੜੀ ਹੈ। ਅਸੀਂ ਤਾਂ ਚਾਹੁੰਦੇ ਕਿ ਸਾਡੀ ਸੰਸਥਾ ਚੰਗੀ ਤਰ੍ਹਾਂ ਚੱਲੇ, ਸੇਵਾ ਵਾਲੀ ਸੰਸਥਾ ਹੈ, ਸਿਰਮੌਰ ਸੰਸਥਾ ਹੈ, ਇੱਥੇ ਕੋਈ ਕਿੰਤੂ ਪਰੰਤੂ ਹੋਵੇ ਹੀ ਨਾ। ਚਲੋ ਜੇ ਹੋ ਗਿਆ ਤੇ ਫਿਰ ਉਹਦਾ ਸਮਾਧਾਨ ਵੱਲ ਜਾਣਾ ਚਾਹੀਦਾ। ਅਸੀਂ ਟਕਰਾਅ ਕਿਉਂ ਕਰਦੇ ਹਾਂ? ਸਾਡਾ ਮਕਸਦ ਟਕਰਾਅ ਹੈ ਹੀ ਨਹੀਂ। ਸੋ ਮੈਂ ਬੇਨਤੀ ਕਰਦਾ ਕਿ ਜਦੋਂ ਵੱਡੀਆਂ ਵੱਡੀਆਂ ਧਾਰਮਿਕ ਸ਼ਖਸੀਅਤਾਂ ਸਾਡੇ ਕੁਪ੍ਰਬੰਧ ਤੇ, ਸਾਡੇ ਮਾੜੇ ਪ੍ਰਬੰਧ ਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੋਈ ਖਾਮੀਆਂ ਕੱਢਦੀਆਂ, ਤਾਂ ਉਹਨਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ। ਇਹ ਸਾਡੇ ਦਿਲ ਦੀ ਭਾਵਨਾ ਹੈ। ਸੋ ਕਿਰਪਾ ਕਰਕੇ ਇਹਨੂੰ ਟਕਰਾਅ ਵਾਲੇ ਪਾਸੇ ਨਾ ਲੈ ਕੇ ਜਾਈਏ, ਇਹਨੂੰ ਸੁਧਾਰ ਵਾਲੇ ਪਾਸੇ ਲੈ ਕੇ ਜਾਈਏ। ਇਹ ਸਾਡੀ ਭਾਵਨਾ ਹੈ। ਔਰ ਆਪਾਂ ਪਿਛਲੇ ਸਮੇਂ 'ਚ ਕੀ ਕਰਦੇ ਸੀ? ਜਦੋਂ ਵੀ ਕੋਈ ਕੋਈ ਆਮ ਇਨਸਾਨ ਜਾਂ ਕੋਈ ਵੱਡੀ ਹਸਤੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਬੰਧ ਨੂੰ ਸੁਧਾਰਨ ਹਿੱਤ ਕੋਈ ਨੁਕਤਾ ਪੇਸ਼ ਕਰਦਾ ਸੀ, ਕੋਈ ਤਨਕੀਦ ਕਰਦਾ ਸੀ, ਕੋਈ ਸਵਾਲ ਉਠਾਉਂਦਾ ਸੀ, ਅਸੀਂ ਉਹਦੀ ਕਿਰਦਾਰ ਕੁਸ਼ੀ ਕਰਨ ਲੱਗ ਪੈਂਦੇ ਸੀ, ਸਿਰਫ ਇੱਕ ਪਰਿਵਾਰ ਨੂੰ ਬਚਾਉਣ ਖਾਤਰ। ਮੈਂ ਫੇਰ ਕਹਿੰਦਾ ਵੀ ਲੜਾਈ ਪਰਿਵਾਰ ਦੀ ਨਹੀਂ ਹੈ, ਇਹ ਲੜਾਈ ਪੰਥ ਦੇ ਦੀ ਹੈ। ਇਹ ਲੜਾਈ ਸਾਡੇ ਪੰਥਕ ਭਵਿੱਖ ਦੀ ਹੈ, ਸਾਡੇ ਰਾਜਨੀਤਿਕ ਭਵਿੱਖ ਦੀ ਹੈ, ਸਾਡੇ ਧਾਰਮਿਕ ਭਵਿੱਖ ਦੀ ਹੈ, ਸਾਡੇ ਸਮਾਜਿਕ ਭਵਿੱਖ ਦੀ ਹੈ। ਸੋ ਆਪਾਂ ਸਾਰੇ ਇਕੱਠੇ ਹੋ ਕੇ ਇਹਨੂੰ ਸੁਧਾਰ ਵੱਲ ਲੈ ਕੇ ਜਾਈਏ, ਇਹਨੂੰ ਆਪਸ ਵਿੱਚ ਰਾਜਨੀਤਿਕ ਜਿਹੜੀ ਆ ਕੁਸ਼ਤੀ ਦੇ ਵਿੱਚ ਨਾ ਪਾਈਏ। ਸੋ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ, ਸੰਗਤ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਗੱਲਾਂ ਨੂੰ ਜਿਹੜੀਆਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਰਾਂ ਨੇ ਪਹਿਲਾਂ ਉਠਾਈਆਂ ਸੀ, ਉਹਨਾਂ ਨੂੰ ਉਹਨਾਂ ਤੇ ਧਿਆਨ ਦੇਈਏ ਔਰ ਸੁਧਾਰ ਵੱਲ ਲੈ ਕੇ ਜਾਈਏ।